ਸ਼੍ਰੀ ਵਾਲਮੀਕੀ ਮਹਾਰਾਜ ਜੀ ਕੀ ਜੈ, ਸੱਚੇ ਦਰਬਾਰ ਕੀ ਬਹੁਤ ਹੀ ਖੁਸ਼ੀ ਦੀ ਗੱਲ ਹੈ ਸਾਰੇ ਵਿਸ਼ਵ ਵਾਸੀਆਂ ਦੇ ਲਈ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜੋ ਪ੍ਰਕਾਸ਼ ਉਤਸਵ ਹੈ, ਹਰ ਵਾਰ ਦੀ ਤਰ੍ਹਾਂ ਸ਼੍ਰੀ ਵਿਪਨ ਸਭਰਵਾਲ ਜੀ ਦੀ ਅਧਿਅਕਸ਼ਤਾ ਦੇ ਵਿੱਚ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ, ਜਿਸ ਦਾ ਕੇਂਦਰ ਜਲੰਧਰ ਸ਼ਹਿਰ ਰਹਿੰਦਾ ਹੈ ਅਤੇ ਜਲੰਧਰ ਸ਼ਹਿਰ ਤੋਂ ਜਿਹੜੀਆਂ ਇਹਦੀਆਂ ਤਰੰਗਾਂ ਨੇ, ਉਹ ਪੂਰੇ ਵਿਸ਼ਵ ਤੱਕ ਜਾਂਦੀਆਂ ਨੇ।
ਕੀ ਜੈ। ਜੈ।
ਬੜੀ ਪ੍ਰਸੰਨਤਾ ਹੁੰਦੀ ਹੈ। ਹਰ ਵਾਰ ਆਸ਼ਰਮ ਦੇ ਵਿੱਚ ਵਿਪਨ ਸੱਭਰਵਾਲ ਜੀ, ਲੱਕੀ ਜੀ ਆਪਣੀ ਟੀਮ ਦੇ ਨਾਲ ਆਉਂਦੇ ਨੇ ਔਰ ਇਸ ਕਾਰਜਕ੍ਰਮ ਦਾ ਸੱਦਾ ਪੱਤਰ ਮਿਲਿਆ ਹੈ। ਮੈਂ Divya Jyoti Jagrati Sansthan ਵੱਲੋਂ ਸ਼੍ਰੀ ਵਿਪਨ ਸੱਭਰਵਾਲ ਜੀ, ਉਹਨਾਂ ਦੀ ਪੂਰੀ ਟੀਮ ਅਤੇ ਪੂਰੇ ਵਿਸ਼ਵ ਵਾਸੀਆਂ ਨੂੰ ਇਸ ਪ੍ਰਕਾਸ਼ ਉਤਸਵ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਜੋ ਇਸ ਪ੍ਰਕਾਸ਼ ਉਤਸਵ ਦੀ ਗਰਿਮਾ ਨੂੰ ਵਧਾਉਣ ਦੇ ਲਈ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਵਿਚਾਰਾਂ ਨੂੰ ਕਰਕੇ ਜੋ ਕਾਰਜਕ੍ਰਮ ਉਲੀਕੇ ਗਏ ਨੇ, ਉਹਨਾਂ ਕਾਰਜਕ੍ਰਮਾਂ ਦੇ ਵਿੱਚ ਆਪ ਵੀ ਪਰਿਵਾਰ ਸਹਿਤ ਸ਼ਾਮਿਲ ਹੋਣਾ ਹੈ, ਆਪਣੇ ਰਿਸ਼ਤੇਦਾਰਾਂ ਨੂੰ ਵੀ ਸੰਦੇਸ਼ ਲਗਾਉਣਾ ਹੈ, ਤਾਂ ਜਿੱਥੋਂ ਤੱਕ ਵੀ ਚਾਹੇ ਮੋਬਾਈਲ ਰਾਹੀਂ, ਮੈਸੇਜ ਰਾਹੀਂ, ਵੀਡੀਓ ਰਾਹੀਂ ਇਸ ਦਾ ਸੰਦੇਸ਼ ਸਾਨੂੰ ਦੇਣਾ ਪਵੇ ਤੇ ਇਹ ਆਪਣੀ ਸੇਵਾ ਹੈ, ਇਸ ਸੇਵਾ ਨੂੰ ਅਸੀਂ ਜ਼ਰੂਰ ਨਿਭਾਉਣਾ ਹੈ। ਜੋ ਕਾਰਜਕ੍ਰਮਾਂ ਦੀ ਸਾਰਣੀ ਹੈ, ਇਹ ਸ਼ੁਰੂ ਹੋਣ ਜਾ ਰਿਹਾ ਹੈ ਵਿਸ਼ਾਲ ਹਵਨ ਯੱਗ ਦੇ ਨਾਲ, ਜੋ ਕਿ ਭਗਵਾਨ ਵਾਲਮੀਕੀ ਜੀ ਦੇ ਆਸ਼ਰਮ ਸ਼ਕਤੀ ਨਗਰ ਜਲੰਧਰ ਵਿਖੇ ਮਿਤੀ ਪੱਚੀ ਸਤੰਬਰ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਸਵੇਰੇ ਦਸ ਵਜੇ ਆਪਨੇ ਪਹੁੰਚਣਾ ਹੈ ਔਰ ਵਿਸ਼ਵ ਸ਼ਾਂਤੀ ਦੇ ਲਈ ਇਸ ਹਵਨ ਯੱਗ ਦੇ ਵਿੱਚ ਆਪਣੀਆਂ ਆਹੂਤੀਆਂ ਜ਼ਰੂਰ ਅਰਪਿਤ ਕਰਨੀਆਂ ਨੇ, ਤਾਂ ਕਿ ਪ੍ਰਕਿਰਤੀ ਜੋ ਹੈ ਉਹ ਸ਼ਾਂਤ ਰਵੇ, ਕੁਦਰਤ ਸ਼ਾਂਤ ਰਵੇ। ਨਾਲ ਹੀ ਵਿਸ਼ਾਲ ਤੀਰਥ ਯਾਤਰਾ ਪ੍ਰਾਚੀਨ ਭਗਵਾਨ ਵਾਲਮੀਕੀ ਜੀ ਦੇ ਮੰਦਿਰ ਅਲੀ ਮੁਹੱਲਾ ਜਲੰਧਰ ਤੋਂ ਸ਼ੁਰੂ ਹੋ ਕੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਆਸ਼ਰਮ ਅੰਮ੍ਰਿਤਸਰ ਅੰਮ੍ਰਿਤਸਰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੰਪੰਨ ਹੋਏਗੀ। ਮਿਤੀ ਸਤਾਈ ਸਤੰਬਰ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ, ਸਮਾਂ ਦੁਪਹਿਰ ਬਾਰਾਂ ਵਜੇ। ਉਸ ਤੋਂ ਬਾਅਦ ਵਿਸ਼ਾਲ ਸ਼ੋਭਾ ਯਾਤਰਾ ਪ੍ਰਾਚੀਨ ਭਗਵਾਨ ਵਾਲਮੀਕੀ ਜੀ ਦਾ ਜੋ ਮੰਦਿਰ ਹੈ ਅਲੀ ਮੁਹੱਲਾ ਜਲੰਧਰ, ਛੇ ਨੂੰ ਸੋਮਵਾਰ ਹੈ ਦਿਨ ਤੇ ਸਮਾਂ ਦੁਪਹਿਰ ਦੋ ਵਜੇ ਔਰ ਦੀਪਮਾਲਾ ਜੋ ਕੀਤੀ ਜਾਏਗੀ ਸੱਤ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਦੀਪਮਾਲਾ ਭਗਵਾਨ ਵਾਲਮੀਕੀ ਜੀ ਦੇ ਆਸ਼ਰਮ ਸ਼ਕਤੀ ਨਗਰ ਵਿਖੇ ਇਹ ਕਾਰਜਕ੍ਰਮ ਹੈ, ਤਾਂ ਜਿਸ ਦਾ ਸਮਾਂ ਹੈ ਰਾਤ ਨੂੰ ਅੱਠ ਵਜੇ ਔਰ ਸਤਸੰਗ ਵਿਚਾਰ ਵੀ ਹੋਣਗੇ, ਭਜਨ ਕੀਰਤਨ ਵੀ ਹੋਣਗੇ, ਸਾਰੀ ਸੰਗਤ ਦੇ ਲਈ ਲੰਗਰ ਪ੍ਰਸ਼ਾਦੇ ਦੀ ਵੀ ਵਿਵਸਥਾ ਕੀਤੀ ਗਈ ਹੈ। ਤੇ ਆਪ ਸਭ ਇਹਨਾਂ ਦੇ ਨਾਲ ਖੜੇ ਹੋਵੋ, ਸਮਾਜ ਇੱਕ ਜੁੱਟ ਹੋਵੇ, ਤਾਂ ਜੋ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਵਿਚਾਰ ਨੇ ਉਹ ਅਸੀਂ ਆਪਣੇ ਜੀਵਨ 'ਚ ਧਾਰਨ ਕਰੀਏ ਤੇ ਉਹਨਾਂ ਦੇ ਪ੍ਰਤੀ ਆਪਣੇ ਸਨਮਾਨ ਨੂੰ ਇਸ ਪ੍ਰਕਾਸ਼ ਉਤਸਵ ਤੇ ਪ੍ਰਗਟ ਕਰੀਏ। ਬੋਲੀਏ ਭਗਵਾਨ ਸ਼੍ਰੀ ਵਾਲਮੀਕੀ ਮਹਾਰਾਜ ਜੀ ਕੀ ਜੈ, ਸੱਚੇ ਦਰਬਾਰ ਕੀ ਜੈ।
ਮਹਾਰਾਜ ਕੀ ਜੈ। ਜੈ।